ਤੁਸੀਂ ਦੇਖ ਰਹੇ ਹੋ Sada Punjab Canada TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਜਿਹੜੇ ਪਿੰਡਾਂ ਦੇ ਵਿੱਚ ਪਹੁੰਚ ਚੁੱਕੇ ਹਾਂ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਦਰਿਆ ਵਗਿਆ, ਇੱਥੇ ਹੜ੍ਹ ਆਏ, ਬੜਾ ਵੱਡਾ ਕਿਸਾਨਾਂ ਦਾ ਨੁਕਸਾਨ ਹੋਇਆ, ਹਜ਼ਾਰਾਂ ਏਕੜ ਜਿਹੜੀ ਫਸਲ ਤਬਾਹ ਹੋਈ। ਤਾਂ ਇਹ ਪਿੰਡ ਪਾਰਲੇ ਜੱਲੋਕੇ ਹੈ, ਤਾਂ ਇਹ ਪੇਟ ਦੇ ਵਿੱਚ, ਦਰਿਆ ਦੇ ਪੇਟ ਦੇ ਵਿੱਚ ਹੈ, ਤਾਂ ਬੜੇ ਜ਼ਿਆਦਾ ਨੁਕਸਾਨ ਜਿਹੜਾ ਇੱਥੇ ਹੋਇਆ। ਤਾਂ ਇੱਥੇ ਸਮੇਂ-ਸਮੇਂ ਸਿਰ ਅੱਜ ਸਮਾਜ ਸੇਵੀ ਸੱਜਣ ਤਾਂ ਪਹੁੰਚਦੇ ਰਹੇ, ਪਰ ਕਿਤੇ ਨਾ ਕਿਤੇ ਇੱਥੇ ਦਿੱਕਤ ਆਉਂਦੀ ਰਹੀ, ਕਿਉਂਕਿ ਇਸ ਨੂੰ ਰਾਸਤਾ ਜਿਹੜਾ ਲੱਗਦਾ ਸੀ ਉਹ ਸਾਰੇ ਪਾਸੇ ਜਿਹੜਾ ਪਾਣੀ ਭਰਿਆ ਸੀ, ਤਾਂ ਕਿਤੇ ਨਾ ਕਿਤੇ ਅਗਨ ਬੋਟਾਂ ਰਾਹੀਂ ਸਮਾਨ ਇੱਥੇ ਪਹੁੰਚਦਾ ਰਿਹਾ, ਪਰ ਫਿਰ ਵੀ ਜਿਹੜਾ ਇਹਨਾਂ ਤੱਕ ਚੀਜ਼ਾਂ ਜਿਹੜੀਆਂ ਪਹੁੰਚਣੀਆਂ ਸੀ ਉਹ ਨਹੀਂ ਪਹੁੰਚਦੀਆਂ ਰਹੀਆਂ, ਕੁਝ ਜਿਹੜਾ ਪਹੁੰਚਦਾ ਰਿਹਾ ਸਮਾਨ। ਤਾਂ ਅੱਜ LIC HFL ਵੱਲੋਂ ਜਿਹੜੀ ਵੱਡੀ ਮਦਦ ਕੀਤੀ ਗਈ ਹੈ। ਸਾਡੇ ਨਾਲ ਚੇਅਰਮੈਨ ਸੁਖਵੰਤ ਜੀ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਤਾਂ ਅੱਜ ਵੱਡਾ ਉਪਰਾਲਾ ਕੀਤਾ ਗਿਆ ਹੈ, ਤਾਂ ਕਿਤੇ ਨਾ ਕਿਤੇ ਕਿਸਾਨਾਂ ਦੀ ਜਿਹੜੀ ਸਾਰ ਜਿਹੜੀ ਲਈ ਜਾ ਰਹੀ ਹੈ, ਗੱਲਬਾਤ ਕਰਨੇ ਆ ਜੀ। ਚੇਅਰਮੈਨ ਸਾਹਿਬ, ਪਹਿਲਾਂ ਤਾਂ Sada Punjab Canada TV ਤੇ ਤੁਹਾਡਾ ਸਵਾਗਤ ਹੈ।
ਧੰਨਵਾਦ ਕਪਿਲ ਜੀ, ਤੁਸੀਂ ਸਾਡੇ ਕੋਲ ਆਏ ਹੋ, ਸਾਡੀ ਆਵਾਜ਼ ਜਿਹੜੀ ਉਹ ਪੰਜਾਬ ਵਿੱਚ, ਪੂਰੇ ਹਿੰਦੁਸਤਾਨ ਵਿੱਚ ਸਾਡੀ ਆਵਾਜ਼ ਪਹੁੰਚਾਉਣ ਵਾਸਤੇ, ਕਿਉਂਕਿ ਇਸ ਵਕਤ ਹੜ੍ਹ ਪੀੜਤ ਜਿਹੜੇ ਪ੍ਰਭਾਵਿਤ ਕਿਸਾਨ ਨੇ, ਉਹਨਾਂ ਦੇ ਵਾਸਤੇ ਰਿਲੀਫ ਲੈ ਕੇ ਜਿਹੜਾ LIC HFL company ਆ, ਉਹਨਾਂ ਨੇ ਆਹ ਰਿਲੀਫ ਜਿਹੜੀ ਅੱਜ ਸਾਰੀ ਵੰਡੀ ਆ, ਉਹ ਸਾਡੇ ਤੱਕ ਮੁਹੱਈਆ ਕਰਾਈ ਆ ਕਿਸਾਨਾਂ ਤੱਕ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਫਿਰ ਇਸ ਤੋਂ ਇਲਾਵਾ ਵਰਿੰਦਰਜੀਤ ਦਾ, ਉਹਨਾਂ ਦੀ ਮਿਸਿਜ਼ ਪ੍ਰਭਜੀਤ ਦਾ, ਜਿਨ੍ਹਾਂ ਨੇ ਸ਼੍ਰਮਿਕ ਭਾਰਤੀ ਦੇ ਨਾਲ ਅਟੈਚਮੈਂਟ ਕਰਕੇ ਉਹਨਾਂ ਨੇ ਇਹ ਸਾਰਾ ਪ੍ਰੋਜੈਕਟ ਲੈ ਕੇ ਆਂਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇੱਕ ਬੇਨਤੀ ਹੋਰ ਕਰਨੀ ਚਾਹੁੰਦਾ, ਇਹ ਪੰਜਾਬ ਲੈਵਲ ਦੀਆਂ ਜਿੰਨੀਆਂ ਵੀ ਸੰਸਥਾਵਾਂ ਨੇ ਜਾਂ ਹਿੰਦੁਸਤਾਨ ਲੈਵਲ ਦੀਆਂ, ਉਹ ਇਹਨਾਂ ਕਿਸਾਨਾਂ ਦੀ ਬਾਂਹ ਫੜ ਕੇ ਆਉਣ ਵਾਲੀ ਹਾੜੀ ਦੀ ਫਸਲ ਇਹਨਾਂ ਨੂੰ ਬਿਜਾਈ ਜਾਵੇ, ਇਹਨਾਂ ਦਾ ਖਾਦ, ਤੇਲ, ਬੀਜ ਇਹਨਾਂ ਨੂੰ ਮੁਹੱਈਆ ਕਰਾਇਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸਾਨ ਆਪਦੀ ਫਸਲ ਬੀਜ ਸਕਣ। ਇਹਨਾਂ ਦੀਆਂ ਪੈਲੀਆਂ ਬੜੀਆਂ ਖਰਾਬ ਹੋ ਗਈਆਂ ਨੇ, ਉਹ ਪੱਧਰੀਆਂ ਕਰਨ ਵਾਲੀਆਂ ਨੇ, ਇਹਨਾਂ ਦੀਆਂ ਬੜੀਆਂ ਲੋੜਾਂ ਘਰ ਦੀਆਂ, ਉਹ ਫਸਲਾਂ ਤੋਂ ਹੋਣੀਆਂ ਨੇ। ਆਹ ਜਿਹੜੀਆਂ ਅੱਜ ਇਹਨਾਂ ਨੂੰ ਰਿਲੀਫ ਮਿਲੀ ਆ, ਇਹਦੇ ਨਾਲ ਇਹਨਾਂ ਦੇ 2 ਮਹੀਨੇ, 3 ਮਹੀਨੇ ਨਿਕਲ ਜਾਣਗੇ। ਧੰਨਵਾਦ ਉਹਨਾਂ ਦਾ, ਸੰਸਥਾਵਾਂ ਦਾ, ਰਿਲੀਫ ਉਹਨਾਂ ਪਹੁੰਚਾਈ ਆ, ਪਰ ਪੱਕਾ ਹੱਲ ਇਹਨਾਂ ਦਾ ਫਸਲਾਂ ਨਾਲ ਹੋਣਾ ਹੈ, ਉਹ ਇਹਨਾਂ ਦੀ ਫਸਲ ਬਚਾਈ ਜਾਵੇ ਤੇ ਇਹਨਾਂ ਦੀ ਮਦਦ ਕੀਤੀ ਜਾਵੇ।
ਬਿਲਕੁਲ ਚੇਅਰਮੈਨ ਸਾਹਿਬ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਹੁਣ ਫਸਲਾਂ ਜਿਹੜਾ ਦੁਬਾਰਾ ਪੈਲੀਆਂ ਵਾਹੁਣੀਆਂ ਨੇ, ਤਾਂ ਕੰਮ ਅਸਲੀ ਸ਼ੁਰੂ ਹੋਣ ਨਾ ਮਦਦ ਦਾ, ਜਿੱਦਾਂ ਕਹਿ ਲਈਏ ਆਪਾਂ, ਤੇ ਪਹਿਲੋਂ ਤਾਂ ਬੜੇ ਸਮਾਜ ਸੇਵੀ ਸੱਜਣ ਆਏ, ਸਾਰਿਆਂ ਨੇ ਆਪਣੀ ਭੂਮਿਕਾ ਨਿਭਾਈ, ਤੇ ਜਿਹੜੇ ਆਪਣੇ ਅਲੱਗ ਸਟੇਟਾਂ ਤੋਂ ਆਏ, ਹਰ ਸਟੇਟ ਤੋਂ ਜਿਹੜੇ ਲੋਕ ਇੱਥੇ ਪਹੁੰਚਦੇ ਰਹੇ, ਮੁਸਲਮਾਨ ਭਾਈਚਾਰਾ ਕਹਿ ਲਈਏ, ਹਿੰਦੂ ਕਹਿ ਲਈਏ, ਸਿੱਖ ਕਹਿ ਲਈਏ, ਕ੍ਰਿਸਚਨ ਵੀ ਪਹੁੰਚੇ ਇੱਥੇ। ਪਰ ਅਸਲ ਸੇਵਾ ਜਿਹੜੀ ਹੁਣ ਜਿਹੜੀ ਸ਼ੁਰੂ ਹੋਣੀ ਹੈ, ਤਾਂ ਜਦੋਂ ਪੈਲੀਆਂ ਬਣਾਉਣੀਆਂ ਨੇ, ਟਰੈਕਟਰ ਵੀ ਚਾਹੀਦੇ ਨੇ, ਤੇਲ ਵੀ ਚਾਹੀਦੇ ਨੇ। ਤਾਂ ਕੀ ਕਹਿਣਾ ਚਾਹੁੰਦੇ ਹੋ, ਉਸ ਸਮੇਂ ਜਿੱਦਾਂ ਲੋੜ ਪੈਣੀ ਕਿਸਾਨਾਂ ਨੂੰ, ਕੀ ਕਹਿਣਾ ਕੀ ਚਾਹੁੰਦੇ ਹੋ ਜਿਹੜੇ
ਜੀ, ਹੁਣ ਤੱਕ ਜਿਨ੍ਹਾਂ ਨੇ ਮਦਦ ਕੀਤੀ ਸੰਸਥਾਵਾਂ ਨੇ, ਬਾਕੀ ਜੇ ਕਿਸੇ ਨੇ ਧਾਰਮਿਕ ਸੰਸਥਾ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰ ਅਸਲ ਮਦਦ ਦੀ ایہناں نوں ہن ਲੋੜ ਪੈਣੀ ਆ، ਕਿਉਂਕਿ ਹੁਣ ਜਦੋਂ ਅਸੀਂ ਵੇਖਦੇ ਹਾਂ، ਜਦੋਂ ਪਾਣੀ ਲੱਥਾ، ਕਈਆਂ ਦੀਆਂ ਪੈਲੀਆਂ ਤੇ ਬਹੁਤ ਜ਼ਿਆਦੀਆਂ ਖਰਾਬ ਹੋ ਚੁੱਕੀਆਂ۔ ਹੋ ਸਕਦਾ ਉਹਦੇ ਤੇ ਕੋਈ 10-10, 20-20 ਹਜ਼ਾਰ ਰੁਪਈਆ, 30-30 ਹਜ਼ਾਰ ਰੁਪਈਆ ਵੀ ਇੱਕ ਕਿੱਲੇ ਤੇ ਖਰਚਾ ਆ ਸਕਦਾ۔ ਉਹ ਜਿਹੜੀਆਂ ਜ਼ਮੀਨਾਂ ਨੇ، ਉਹ ਜਿੰਨਾ ਚਿਰ ਕਿਸਾਨ ਦੀਆਂ ਪੱਧਰੀਆਂ ਨਾ ਹੋਈਆਂ، ਉਹ ਫਸਲ ਕਿਵੇਂ ਬੀਜੂਗਾ؟ ਉਹਨਾਂ ਦੀਆਂ ਫਸਲਾਂ ਅਸੀਂ ਉਹਨਾਂ ਦੀਆਂ ਬਚਾਈਏ، ਉਹਨਾਂ ਦੀ ਬਾਂਹ ਫੜੀਏ۔ ਮੇਰੀ ਇਹ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਆ ਕਿ ਇਸ ਵਕਤ ਅਸਲ ਕੰਮ ਕਿਸਾਨ ਦਾ ਹੁਣ ਸ਼ੁਰੂ ਆ۔ ਇੱਕ ਦੋ ਹਫ਼ਤਿਆਂ ਦੇ ਵਿੱਚ ਅਸੀਂ ਵੇਖਦੇ ਹਾਂ ਦਰਿਆ ਤੇ ਪੈਲੀਆਂ ਵੱਤਰ ਆ ਚੱਲੀਆਂ ਨੇ۔ ਉਹਨਾਂ ਨੂੰ ਹੁਣ ਡੀਜ਼ਲ ਦੀ ਲੋੜ ਆ، ਫਿਰ ਕਣਕ ਬੀਜਣੀ ਆ، ਖਾਦਾਂ ਦੀ ਲੋੜ ਆ، ਫਿਰ ਉਹਨਾਂ ਨੂੰ ਬੀਜ ਦੀ ਲੋੜ ਆ، ਕਿਉਂਕਿ ਇਹ ਵਿਚਾਰੇ ਜਿਹੜੇ ਨਾ ਕਿਸਾਨ, ਇਹ ਦਾਨ ਦੇਣਾ ਜਾਣਦੇ، ਲੈਣਾ ਨਹੀਂ ਜਾਣਦੇ۔ ਇਸ ਵਕਤ ਫਿਰ ਬਹੁਤ ਜ਼ਿਆਦਾ ਮਜਬੂਰ ਆ۔ ਇਹਨਾਂ ਦੇ ਕੋਲ ਪੈਸੇ ਤੇ ਫਸਲ ਤੋਂ ਆਉਣੇ ਸੀ ਨਾ، ਫਸਲ ਬਰਬਾਦ ਹੋ ਗਈ، ਅਗਲੀ ਫਸਲ ਕਾਹਦੇ ਨਾਲ ਬੀਜਣਗੇ؟ ਇਹਨਾਂ ਦੇ ਕੋਲ ਮਦਦ ਹੋਊਗੀ، ਫੇਰ ਬੀਜਣਗੇ۔
ਬਿਲਕੁਲ, ਉਹ ਕਈ ਕਿਸਾਨ ਤਾਂ ਕਹਿ ਰਹੇ ਨੇ ਵੀ ਆੜ੍ਹਤੀਆਂ ਨੇ ਹੱਥ ਪਿੱਛੇ ਖਿੱਚ ਲਏ।
ਮੈਂ ਤੁਹਾਡੇ ਜ਼ਰੀਏ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ ਤੇ ਹਿੰਦੁਸਤਾਨ ਦੀ ਗੌਰਮੈਂਟ ਨੂੰ ਵੀ ਬੇਨਤੀ ਕਰਦਾ ਕਿ ਕਰੀਬ ਕਰੀਬ ਸਰਵੇ ਮੁਤਾਬਕ 2000 ਪਿੰਡ ਪ੍ਰਭਾਵਿਤ ਹੋਇਆ। ਇਹ ਕੱਲੀਆਂ ਸੰਸਥਾਵਾਂ ਦਾ ਵੀ ਕੰਮ ਨਹੀਂ ਗਾ، ਇਹ ਸਰਕਾਰਾਂ ਦਾ ਕੰਮ ਹੈ। ਸਰਕਾਰਾਂ ਮਦਦ ਕਰਨ، ਸਟੇਟ ਦੀ ਸਰਕਾਰ ਵੀ ਮਦਦ ਕਰੇ ਔਰ ਹਿੰਦੁਸਤਾਨ ਦੀ ਸਰਕਾਰ ਵੀ ਮਦਦ ਕਰੇ، ਫਿਰ ਇਹਨਾਂ ਦਾ ਮਸਲਾ ਹੱਲ ਹੋ ਸਕਦਾ। ਚਲੋ ਸੰਸਥਾਵਾਂ ਤੇ ਕਰਦੀਆਂ ਵਿਚਾਰੀਆਂ، ਅਗਾਂਹ ਵੀ ਕਰਨਗੀਆਂ، ਤੇ ਸਰਕਾਰਾਂ ਦਾ ਵੀ ਫਰਜ਼ ਬਣਦਾ।
ਬਿਲਕੁਲ, ਕਿਤੇ ਨਾ ਕਿਤੇ ਕਿਸਾਨ ਜਿਸ ਤਰ੍ਹਾਂ ਕਹਿੰਦੇ ਆ ਵੀ ਇਹਨੂੰ ਨਹਿਰੀ ਰੂਪ ਦੇ ਦਿੱਤਾ ਜਾਵੇ, ਤਾਂ ਜਿਹੜਾ ਆਏ ਸਾਲ ਹੀ ਜਿਹੜਾ ਇੰਨਾ ਵੱਡਾ ਨੁਕਸਾਨ ਹੁੰਦਾ ਤਾਂ ਉਹਦਾ ਕਿਤੇ ਨਾ ਕਿਤੇ ਜਿਹੜਾ
ਵੇਖੋ ਕਪਿਲ ਜੀ, ਸਰਕਾਰਾਂ ਦੇ ਵਾਸਤੇ ਕੋਈ ਕੰਮ ਔਖਾ ਨਹੀਂ ਆ, ਠੀਕ ਆ। ਸਾਡਾ ਇੱਥੋਂ ਹਰੀਕੇ ਹੈੱਡ ਤੋਂ ਲੈ ਕੇ ਤੇ ਇੱਥੇ ਜਿਹੜਾ ਮੁੱਠਿਆਂ ਵਾਲਾ ਪਾਕਿਸਤਾਨ ਦਾ ਬਾਰਡਰ ਹੈ، ਮੇਰਾ ਖਿਆਲ 10-12 ਕਰੀਬ, ਜੇ ਮੈਂ ਭੁੱਲਦਾ ਨਾ ਹੋਵੇ ਤੇ ਇੰਨਾ ਕੁ ਆ ਇਹ ਜਿਹੜੀ ਦੂਰੀ ਆ। ਮੈਂ ਸਮਝਦਾ ਜੇ ਇਹਨੂੰ ਇੱਕ ਨਹਿਰੀ ਰੂਪ ਦੇ ਕੇ, ਇਹਨੂੰ ਡੂੰਘਾ ਪੁੱਟ ਕੇ, ਇਹਨੂੰ ਕਿਸਾਨਾਂ ਦੀ ਪੈਲੀ ਰਿਕਵਾਇਰ ਕਰ ਲਈ ਜਾਵੇ, ਇਹਨੂੰ ਪੁੱਟ ਕੇ ਇਹਦਾ ਪਾਣੀ ਦਾ ਨਿਕਾਸ ਵਧੀਆ ਤਰੀਕੇ ਨਾਲ ਕੀਤਾ ਜਾਵੇ, ਬੰਨਾਂ ਦੀ ਪੁਖਤਾ ਪੂਰਾ ਮਜ਼ਬੂਤੀ ਕੀਤੀ ਜਾਵੇ, ਉਹਨਾਂ ਨੂੰ ਪੱਕਿਆਂ ਹੋਰ ਕੀਤਾ ਜਾਵੇ, ਤਾਂ ਕਿ ਆਹ ਪਾਣੀ ਵੇਖੋ, ਇਹਨੇ ਇੱਥੋਂ ਫਸਲਾਂ ਜਿਹੜੀਆਂ ਕਿਲੋਮੀਟਰਾਂ ਦੇ ਹਿਸਾਬ ਨਾਲ ਇਹਨੂੰ ਖਰਾਬ ਹੋ ਗਈਆਂ। ਜੇਕਰ ਇੱਥੇ ਬੰਨਾਂ ਦੀਆਂ ਮਜ਼ਬੂਤੀ ਹੁੰਦੀ, ਉਹ ਬੰਨ ਟੁੱਟਦੇ ਨਾ, ਫਸਲਾਂ ਖਰਾਬ ਨਹੀਂ ਹੋਣਾ। ਵੇਖੋ ਕਿੰਨੀਆਂ ਫਸਲਾਂ ਜਿਹੜੀਆਂ ਖਰਾਬ ਹੋਈਆਂ ਤੁਹਾਡੇ ਸਾਹਮਣੇ। ਇਹ ਖਰਾਬ ਨਹੀਂ ਸੀ ਹੋਣੀਆਂ, ਪਰ ਇਹ ਸਰਕਾਰਾਂ ਕਰ ਸਕਦੀਆਂ। ਮੇਰੀ ਉਹਨਾਂ ਨੂੰ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਵੀ ਬੇਨਤੀ ਵੀ ਉਹ ਇਹਨਾਂ ਕਿਸਾਨਾਂ ਦਾ ਇਹ ਪਾਣੀ ਦਾ ਪੱਕਾ ਹੱਲ ਕਰਨ, ਤਾਂ ਕਿ ਹੁਣ ਪਹਿਲਾਂ 19 ਚ, ਪਹਿਲਾਂ 88 ਚ ਹੜ੍ਹ ਆਇਆ, ਫਿਰ ਕਿੰਨੀ ਵਾਰਾਂ 92 ਚ, 95 ਚ, ਫਿਰ ਆਹ 19 ਚ, ਹੁਣ ਹੀ ਵੇਖੋ ਤਿੰਨਾਂ ਚੌਂ ਸਾਲਾਂ ਚ 19 ਚ ਵੀ ਆਇਆ, ਫਿਰ 23 ਚ ਕਿੰਨਾ ਆਇਆ, ਆਹ 25 ਚ ਉਦੋਂ ਵੀ ਗਾਂਹ ਲੰਘ ਗਿਆ। ਤੇ ਇਹ ਕੀ ਕਰਨਗੇ ਕਿਸਾਨ ਜਿਹਦੀ 19 ਚ ਫਸਲ ਖਰਾਬ ਹੋ ਗਈ, 23 ਚ ਹੋ ਗਈ, ਫਿਰ 25 ਚ ਵੀ ਹੋ ਗਈ, ਤੇ ਗਾਂਹ ਪਤਾ ਨਹੀਂ ਕੀ ਬਣਨਾ। ਇਹਨਾਂ ਦਾ ਪੱਕਾ ਹੱਲ ਕੋਈ ਕੀਤਾ ਜਾਵੇ, ਫਿਰ ਇਹ ਬਚ ਸਕਦੇ।
ਬਿਲਕੁਲ।
ਆਹ ਰਿਲੀਫ ਦੇ ਨਾਲ ਤੇ ਵਿਚਾਰੇ 2 ਮਹੀਨੇ ਕੱਢ ਲੈਣਗੇ, 4 ਮਹੀਨੇ ਕੱਢ ਲੈਣਗੇ, ਕੋਈ ਮਹੀਨਾ ਕੱਢ ਲੂਗਾ। ਇਹਨਾਂ ਦਾ ਪੱਕਾ ਹੱਲ ਨਹੀਂ ਆ।
ਇਹ ਤੇ ਆਉਂਦੀਆਂ ਸੰਸਥਾਵਾਂ ਇਹਨਾਂ ਨੂੰ ਦੇ ਜਾਂਦੀਆਂ, ਧੰਨਵਾਦ ਉਹਨਾਂ ਦਾ, ਪਰ ਪੱਕਾ ਹੱਲ ਇਹਨਾਂ ਦਾ ਪਾਣੀ ਦਾ ਪ੍ਰਬੰਧ ਦਰਿਆ ਦਾ ਕੀਤਾ ਜਾਵੇ, ਫੇਰ ਹੋ ਸਕਦਾ ਹੈ।
ਬਿਲਕੁਲ। ਲਾਸਟ ਤੇ ਕੀ ਅਪੀਲ ਕਰਨਾ ਚਾਹੁੰਦੇ ਹੋ? ਮਤਲਬ ਜਿਸ ਤਰ੍ਹਾਂ ਤੁਹਾਡੇ ਰਾਹੀਂ ਜੇ ਕੋਈ ਸਮਾਜ ਸੇਵੀ ਸੱਜਣ ਹੋਰ ਵੀ ਇੱਥੇ ਆਉਣ ਤਾਂ ਇਹਨਾਂ ਦੀ ਮਦਦ ਹੋ ਜੇ, ਜਿਸ ਤਰ੍ਹਾਂ ਹੁਣ ਗਾਂਹ ਇਹਨਾਂ ਨੇ ਵਾਹੀ ਕਰਨੀ ਆ ਤਾਂ ਤੇਲ ਦਾ ਹੀ ਕੋਈ ਨਾ ਕੋਈ।
ਮੇਰੀਆਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਆ, ਜਿੰਨੀਆਂ NGO ਆ, ਜਿੰਨੀਆਂ ਸੇਵਾ ਕਰਦੇ ਆ, ਉਹਨਾਂ ਨੂੰ ਬੇਨਤੀ ਆ, ਇਹਨਾਂ ਸਾਰਿਆਂ ਕਿਸਾਨਾਂ ਨੂੰ ਤੇਲ, ਬੀਜ, ਖਾਦ ਮੁਹੱਈਆ ਕਰਾਈ ਜਾਵੇ। ਇਸ ਵਕਤ ਕਪਿਲ ਜੀ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਇੱਕ ਹੋਰ ਬੇਨਤੀ ਕਰਦੇ ਆਂ ਵੀ DAP ਖਾਦ ਦੀ ਬੜੀ ਸ਼ਾਰਟ ਆ। ਇੱਕ ਤੇ ਇਹਨਾਂ ਕੋਲ ਪੈਸੇ ਨਹੀਂ ਹੈਗੇ, ਇੱਕ ਇਹਨਾਂ ਨੂੰ ਖਾਦ ਮਿਲਦੀ ਵੀ ਨਹੀਂ ਗੀ। ਇੱਕ ਖਾਦ ਵੀ ਨਹੀਂ ਕਿਤੋਂ ਮਿਲਣ ਡਈ। ਉਹ ਖਾਦਾਂ ਵਾਲੇ ਜਿਹੜੇ ਜੇ ਇੱਕ ਬੋਰੀ ਦੇ ਨਾਲ 500-500, 700 ਦਾ ਸਮਾਨ ਹੋਰ ਇਹਨਾਂ ਨੂੰ ਦੇਈ ਜਾਂਦੇ ਆ। ਇਹਨਾਂ ਨੂੰ ਵਧੀਆ ਤਰੀਕੇ ਨਾਲ ਖਾਦ ਮੁਹੱਈਆ ਕਰਾਈ ਜਾਵੇ, ਬੀਜ ਮੁਹੱਈਆ ਕਰਾਇਆ ਜਾਵੇ, ਡੀਜ਼ਲ ਮੁਹੱਈਆ ਕਰਾਇਆ ਜਾਵੇ, ਫੇਰ ਇਹਨਾਂ ਦੀ ਫਸਲ ਬੀਜੀ ਜਾ ਸਕਦੀ ਆ, ਵਰਨਾ ਇਹਨਾਂ ਦੇ ਹਾਲ ਮੰਦੇ ਆ।
ਬਿਲਕੁਲ, ਬਿਲਕੁਲ। ਤਾਂ ਹੋਰ ਵੀ ਸਾਡੇ ਨਾਲ ਲੋਕ ਜੁੜੇ ਨੇ, ਕਿਸਾਨ ਜੁੜੇ ਨੇ, ਗੱਲਬਾਤ ਕਰ ਰਹੇ ਹਾਂ। ਇਸ ਵਕਤ ਜਿਹੜਾ ਸਮਾਂ ਦਾ ਇਹਨਾਂ ਤੇ ਚੱਲਣ ਡਿਆ ਹੈ, ਬੜਾ ਔਖਾ ਸਮਾਂ ਤੇ ਫਸਲ ਸਾਰੀ ਜਿਹੜੀ ਪਾਣੀ ਦੀ ਮਾਰ ਹੇਠਾਂ ਆ ਗਈ ਹੈ, ਤਾਂ ਵੱਡਾ ਨੁਕਸਾਨ ਹੋਇਆ ਕਿਸਾਨਾਂ ਦਾ। ਗੱਲਬਾਤ ਕਰ ਲੈਂਦੇ ਹਾਂ ਕਿਸਾਨਾਂ ਦੇ ਨਾਲ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਕਰਨੈਲ ਸਿੰਘ। ਪਹਿਲਾਂ ਸਭ ਤੋਂ ਜੀ ਕਪਿਲ ਜੀ ਤੁਹਾਡਾ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ ਸਾਡੀ ਗੱਲ ਪਹੁੰਚਾਉਣ ਤੋਂ। ਜਿਵੇਂ ਭੈਣ ਪ੍ਰਭਜੀਤ ਨੇ ਤੇ ਉਹਨਾਂ ਦੇ ਹਸਬੈਂਡ ਨੇ, ਉਹਨਾਂ ਨੇ ਸਾਡੀ LIC ਤੱਕ ਗੱਲ ਪਹੁੰਚਾਈ ਤੇ ਉਹਨਾਂ ਨੇ ਸਾਨੂੰ ਇੱਥੇ ਆਹ ਸਮਾਨ ਮੁਹੱਈਆ ਕਰਵਾਇਆ, ਹੈ ਨਾ, ਸਾਡੀ ਮਦਦ ਕੀਤੀ। ਬਹੁਤ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਮੈਂ ਹੋਰ ਵੀ ਬੇਨਤੀ ਕਰਦਾ ਜੀ, ਵੇਖੋ ਆਹ ਸਾਡੇ ਢਾਹ ਲੱਗੀ ਹੋਈ, ਕੋਈ ਪਿੰਡ ਤੋਂ ਦੂਰੀ ਨਹੀਂ ਰਹਿ ਗਈ। ਇੱਕ ਅਸੀਂ ਨਾ ਪਿੰਡ ਤੌਰ ਤੇ ਇੱਥੇ ਇੱਕ ਲੱਗੇ ਆ ਚਲਾਉਣ, ਤੇ ਤੋੜੇ ਚਲਾਉਣੇ ਸ਼ੁਰੂ ਕਰਨ ਲੱਗੇ ਆ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਸਾਡੀ ਮਦਦ ਕਰੋ, ਜਿੰਨੀਆਂ NGO ਆ, ਜਿੰਨੇ ਸਮਾਜ ਸੇਵੀ ਆ, ਉਹ ਵੀ ਸਾਡੀ ਮਦਦ ਕਰੋ। ਇਹਨਾਂ ਬਹੁਤ ਸਾਡੀ ਹੋਰ ਵੀ ਮਦਦ ਕੀਤੀ ਆ। ਜਿਵੇਂ ਚੇਅਰਮੈਨ ਸਾਹਿਬ ਨੇ ਦੱਸਿਆ ਵੀ ਡੀਜ਼ਲ ਦੀ, ਬੀਜ ਦੀ, ਇਹਨਾਂ ਪੈਲੀਆਂ ਪੱਧਰੀਆਂ ਕਰਨੀਆਂ, ਸਾਡੀਆਂ ਸਾਰੀਆਂ ਸੰਸਥਾਵਾਂ। ਇਹ ਜਿਹੜੀਆਂ ਸਮੱਸਿਆ ਤੇ ਹੈ ਹੀ ਹੈ ਆ, ਜਿਹੜੀ ਇੱਕ ਸਾਡੇ ਪਿੰਡ ਨੂੰ ਢਾਹ ਲੱਗੀ, ਸਭ ਤੋਂ ਵੱਡੀ ਸਮੱਸਿਆ ਸਾਡੀ।
ਅੱਛਾ, ਪਾਣੀ ਹਟਣ ਤੋਂ ਬਾਅਦ ਵੀ ਅਜੇ ਵੀ ਢਾਹ ਲੱਗੀ?
ਅਜੇ ਵੀ ਢਾਹ ਲੱਗੀ ਆ, ਤੁਸੀਂ ਵੇਖ ਸਕਦੇ ਹੋ ਜਾ ਕੇ, ਉੱਥੇ 15-20 ਫੁੱਟ ਪਾਣੀ ਆ, ਅਜੇ ਵੀ ਢਾਹ ਲੱਗੀ ਆ। ਅਸੀਂ ਜੀ ਉਪਰਾਲਾ ਕਰ ਰਹੇ ਆ ਆਪਣੇ ਪਿੰਡਾਂ ਵਾਲੇ ਰਲ ਕੇ, ਤੇ ਜਿਵੇਂ ਅਸੀਂ ਉਪਰਾਲਾ ਕਰ ਰਹੇ ਆ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਮਦਦ ਕਰੋ ਆ ਕੇ। ਸਾਡਾ ਮੌਕੇ ਤੇ ਆ ਕੇ ਹਾਲ ਵੇਖੋ, ਜੇ ਕੋਈ ਵੀਰ ਵੇਖੋ, ਸਾਡੀਆਂ ਜ਼ਮੀਨਾਂ ਢਹਿ ਗਈਆਂ, ਵੇਖੋ ਜੀ। ਮੇਰਾ ਨੰਬਰ ਆ 9501383085। ਮੈਨੂੰ ਫੋਨ ਕਰ ਲੇ, ਆ ਕੇ ਮੌਕੇ ਤੇ ਉਹਨੂੰ ਵਿਖਾ ਦਿੰਨੇ ਆ। ਫਿਰ ਜੀ ਇਹ ਜ਼ਮੀਨ ਕੋਈ ਦਰਿਆ ਦੀ ਨਹੀਂ, ਹਰੀਕਿਆਂ ਤੇ ਹੈਡ ਤੋਂ ਲੈ ਕੇ ਬਾਰਡਰ ਤੱਕ ਅਸੀਂ ਨਕਸ਼ੇ ਵਿਖਾ ਸਕਦੇ ਹਾਂ, ਜ਼ਮੀਨਾਂ ਸਾਡੀਆਂ ਮਾਲਕੀ ਆ। ਸਰਕਾਰ ਨੇ ਉਹ ਐਕਵਾਇਰ ਕਰ ਲਈ ਜ਼ਮੀਨ, ਨਹਿਰਾਂ ਰਸਤਾ ਨੂੰ ਪਾਣੀ ਦੇਣ ਵਾਸਤੇ ਕਰ ਲਈ, ਸੜਕਾਂ ਐਕਵਾਇਰ ਕਰ ਲੈਂਦੇ ਆ।
ਜਦੋਂ ਇੱਥੇ ਉੱਥੇ ਹੈੜ ਬਣਾ ਲਿਆ ਇਹਨਾਂ ਨੇ, ਥੱਲੇ ਪਾਣੀ ਖੁੱਲਾ, ਸਾਡੀਆਂ ਜ਼ਮੀਨਾਂ ਮਾਲਕੀਆਂ ਛੱਡਤਾ। ਜਾਂ ਕਿਸੇ ਨੂੰ ਜ਼ਮੀਨਾਂ ਸਾਡੀਆਂ ਮਾਲਕੀ ਆ, ਜੇ ਸਰਕਾਰਾਂ ਦੀ ਪਾਣੀ ਸਾਡਾ, ਤੁਸੀਂ ਨਹਿਰ ਤੇ ਟੱਕਾ ਲਾ ਕੇ ਫਸਲ ਭਰ ਲਓ, ਪੈਪ ਸੁੱਟ ਲਓ, ਉੱਥੇ ਮਹਿਕਮਾ ਤੁਹਾਡਾ ਪਰਚਾ ਕਰ ਦੂਗਾ। ਜੇ ਨਹਿਰ ਵਾਲਾ ਪਾਣੀ ਦਰਿਆ ਚੋਂ ਜਾਂਦਾ ਇਹਨਾਂ ਦਾ, ਤੇ ਆਹ ਜਿਹੜਾ ਦਰਿਆ ਦਾ ਪਾਣੀ ਇਹ ਕਿਹਦਾ? ਇਹ ਵੀ ਸਰਕਾਰ ਦਾ। ਇਹਨੂੰ ਐਕਵਾਇਰ ਕਰਨ, ਇਹ ਸਾਥੋਂ ਜ਼ਮੀਨ ਲੈਣ, ਸਾਨੂੰ ਜ਼ਮੀਨ ਦੇ ਪੈਸੇ ਦੇਣ, ਇਹਨੂੰ ਡੂੰਘਾ ਕਰਨ, ਇਹਨੂੰ ਉੱਚਾ ਕਰਨ, ਇਹ ਪਾਣੀ ਦੀ ਸਾਂਭ ਸੰਭਾਲ ਕਰਨ।
ਬਿਲਕੁਲ, ਜਿਸ ਤਰ੍ਹਾਂ ਚੇਅਰਮੈਨ ਸਾਹਿਬ ਨੇ ਦੱਸਿਆ ਸੀ ਕਿ ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ, ਵਾਅਦੇ ਹੁੰਦੇ ਰਹੇ, ਵਾਅਦਾ ਵਫਾਈਆਂ ਵੀ ਹੁੰਦੀਆਂ ਰਹੀਆਂ, ਤੇ ਫਿਰ ਕਿਸ ਤਰ੍ਹਾਂ ਜੇ ਹੋਊਗਾ ਜੇ ਸਰਕਾਰ, ਮਤਲਬ ਜੇ ਜਿਸ ਤਰ੍ਹਾਂ ਚੇਅਰਮੈਨ ਸਾਹਿਬ ਨੇ ਕਿਹਾ ਵੀ ਕੇਂਦਰ ਸਰਕਾਰ ਕਰ ਸਕਦੀ ਹੈ।
ਕੇਂਦਰ ਸਰਕਾਰ
ਹੁਣ ਸਰਕਾਰ ਨੇ, ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਨੇ ਇੱਕ ਐਲਾਨ ਕੀਤਾ ਹੈ, ਜਿਸ ਦਾ ਖੇਤ ਉਸ ਦੀ ਰੇਤ।
ਤੇ ਹਾਂਜੀ। ਜਿਸ ਦਾ ਖੇਤ ਉਸ ਦੀ ਰੇਤ, ਚਲੋ ਆਈਂਦਾ ਨੇ ਉਹਦਾ ਫਿਰ 1 ਸਾਲ ਟਾਈਮ ਕਰਨ। ਜਿਸ ਦੀ ਖੇਤ ਉਸ ਦਾ ਰੇਤ, ਉਹਦਾ 1 ਸਾਲ ਨਹੀਂ, 1 ਸਾਲ ਨਹੀਂ ਤੇ 6 ਮਹੀਨੇ ਦਾ ਟਾਈਮ ਕਰਨ। 1-2 ਮਹੀਨੇ ਤਾਂ ਚੁੱਕੀ ਨਹੀਂ ਜਾਣੀ, ਤੁਹਾਨੂੰ ਵੀ ਪਤਾ ਹੀ ਹੈ। ਨਹੀਂ ਨਾ ਚੁੱਕੀ ਜਾਣੀ। ਤੇ ਹੁਣ ਤਾਂ ਹੁਣ ਸਾਰਿਆਂ ਨੂੰ ਐ ਬਣੀ ਆ ਵੀ ਪਤਾ ਨਹੀਂ ਕਣਕ ਬੀਜੀ ਜਾਊ ਕਿ ਨਹੀਂ ਜਾਊ। ਠੀਕ ਹੈ ਜੀ।
ਕਪਿਲ ਜੀ, ਉਹ ਜਿਹੜਾ
ਇਹ ਬਸ ਬਿਲਕੁਲ ਮੈਂ ਕਹਿੰਦਾ ਕਿ ਆ ਕੇ ਜ਼ਮੀਨੀ ਪੱਧਰ ਤੇ ਕਿਸਾਨਾਂ ਦੀ ਸਾਰ ਲਈ ਜਾਵੇ। ਬਿਲਕੁਲ, ਆਪਣੀਆਂ ਅੱਖਾਂ ਨਾਲ।
ਬਿਲਕੁਲ, ਚੇਅਰਮੈਨ ਸਾਹਿਬ ਕੁਝ ਕਹਿਣਾ ਚਾਹੁੰਦੇ ਹਨ। ਚੇਅਰਮੈਨ ਸਾਹਿਬ।
ਕਪਿਲ ਜੀ, ਜਿਹੜੀ ਜਿਸ ਦਾ ਖੇਤ ਉਸ ਦੀ ਰੇਤ ਵਾਲੀ ਗੱਲ ਆ ਨਾ, ਵੇਖੋ, ਇਹਨਾਂ ਸਾਰਿਆਂ ਕਿਸਾਨਾਂ ਕੋਲ ਸਾਧਨ ਨਹੀਂ ਗੇ ਵੀ ਆਪਣੀ ਰੇਤ ਲੱਦ ਕੇ ਜਾ ਕੇ ਵੇਚ ਸਕਣ। ਇਹਨਾਂ ਕੋਲ JCB ਦਾ ਪ੍ਰਬੰਧ ਨਹੀਂ, ਟਰਾਲਿਆਂ ਦਾ ਪ੍ਰਬੰਧ ਨਹੀਂ ਗਾ। ਇਹ ਕਿਸ ਤਰ੍ਹਾਂ ਵੇਚਣਗੇ? 2 ਕਿੱਲਿਆਂ ਵਾਲਾ ਰੇਤ ਨੂੰ ਕਿਹੜੇ ਬੰਨੇ ਲਾਊਗਾ, ਦੱਸੋ? ਫਿਰ ਉਹਨੂੰ ਵੇਚਣਗੇ ਸਾਰੇ ਕਿਸਾਨ ਜਾ ਕੇ ਕਿੱਥੇ? ਉਹਨਾਂ ਦੇ ਤੇ ਸਾਰੀ ਰੇਤ ਮੁਫਤ ਦੇ ਭਾਅ ਵਿਕਣੀ ਹੈ। ਫਿਰ ਇੱਕ ਟਰਾਲਾ ਲੱਦਿਆ, ਕਿਸਾਨ ਲੱਦਦਾ ਵਾ, ਜਾਂ ਆਪਦੀ ਘਰੇਲੂ ਵਰਤੋਂ ਵਾਸਤੇ ਟਰਾਲੀ ਲੱਦਦਾ ਤੇ ਉਹਦੇ ਮਗਰ ਪੁਲਿਸ ਲੱਗ ਜਾਂਦੀ ਆ। ਦੱਸੋ, ਸਾਰੇ ਕਿਸਾਨ ਖਲੋਤੇ, ਨਹੀਂ ਲੱਗਦੀ?
ਬਿਲਕੁਲ ਜੀ, ਬਿਲਕੁਲ, ਪਰਚੇ ਹੋਏ ਜੀ ਕਿਸਾਨਾਂ ਦੇ।
ਬਿਲਕੁਲ, ਇਹ ਗੱਲ ਨਹੀਂ, ਜਾਂ ਤੇ ਲੰਬੇ ਸਮੇਂ ਤੱਕ ਕਿਸਾਨ ਨੂੰ ਇਜਾਜ਼ਤ ਦਿੱਤੀ ਜਾਵੇ ਵੀ 5 ਸਾਲ ਤੂੰ ਆਪਦੇ ਖੇਤ ਚੋਂ ਰੇਤ ਪੁੱਟ ਸਕਦਾ, ਉਹ ਆਪਦਾ ਸਾਧਨ ਦਾ ਪ੍ਰਬੰਧ ਕਰੇ, ਟਰੈਕਟਰ ਟਰਾਲਿਆਂ ਦਾ ਕਰੇ, ਫਿਰ ਆਪਦੇ ਖੇਤ ਨੂੰ ਸਾਫ਼ ਕਰ ਲੇ। 1-2 ਮਹੀਨਿਆਂ ਦੇ ਵਿੱਚ ਹੁਣ ਕਹਿ ਤਾ ਵੀ ਇਹ ਨਵੰਬਰ ਤੱਕ ਰੇਤ ਚੁੱਕ ਲਓ ਜਾਂ ਦਸੰਬਰ ਤੱਕ ਚੁੱਕ ਲਓ, ਕਿੱਥੋਂ ਕਿਸਾਨ ਚੁੱਕ ਲੂਗਾ? 5 ਸਾਲ ਦਾ ਉਹਨੂੰ ਆਖਣ, ਐਗਰੀਮੈਂਟ ਉਹਦੇ ਨਾਲ ਕਰਨ ਵੀ 5 ਸਾਲਾਂ 'ਚ ਤੂੰ ਆਪਦੀ ਰੇਤ ਚੁੱਕ ਕੇ ਵੇਚ ਲਾ, ਤੇ ਉਹ ਪ੍ਰਬੰਧ ਕਰ ਲਊਗਾ। ਉਹ 2 ਮਹੀਨਿਆਂ ਦੇ ਵਿੱਚ ਕਿਹੜਾ ਕਿਸਾਨ ਕਰ ਲਊਗਾ? 2 ਮਹੀਨਿਆਂ 'ਚ ਉਹਨਾਂ ਤੋਂ ਪੈਲੀਆਂ ਨਹੀਂ ਪੱਧਰੀਆਂ ਹੋਣੀਆਂ, ਰੇਤ ਕਿੱਥੋਂ ਚੁੱਕ ਲੂਗਾ? 2 ਮਹੀਨਿਆਂ 'ਚ ਤੇ ਮਸਾਂ ਕਿਰਾਇਆ ਮਾਰ ਕੇ ਉਹਨਾਂ ਤੋਂ ਕਣਕ ਨਹੀਂ ਬੀਜੀ ਜਾਣੀ, ਰੇਤ ਚੁੱਕ ਕੇ ਉਹ ਖੜੂਗਾ ਕਿੱਧਰ? ਬਿਲਕੁਲ। ਸਾਧਨ ਨਹੀਂ ਗੇ ਉਹਦੇ ਕੋਲ। ਫਿਰ ਮਾਤੜ ਕਿਸਾਨ ਨੂੰ ਰੇਤ ਚੁੱਕਣ ਵੀ ਨਹੀਂ ਕਿਸੇ ਨੇ ਦੇਣੀ। ਚੌਂਕੀਦਾਰ ਰੋਕ ਲੈਂਦੇ ਆ, ਥਾਣੇ ਵਾਲੇ ਰੋਕ ਲੈਂਦੇ ਆ, ਨਹੀਂ ਉਹਨਾਂ ਦਾ ਮਸਲਾ ਹੱਲ ਹੋਣਾ ਇਸ ਤਰ੍ਹਾਂ। ਇਹ ਜਾਂ ਤੇ ਇਹਨਾਂ ਦੇ ਜ਼ਮੀਨਾਂ ਦੀਆਂ ਲੈ ਕੇ ਜਮਾਬੰਦੀਆਂ, ਉਹ ਉਹਨਾਂ ਨੂੰ ਪੱਕੇ, ਉਹਨਾਂ ਨੂੰ ਪਰਮਿਟ ਦਿੱਤੇ ਜਾਣ ਵੀ ਇੰਨੇ ਚਿਰ ਦੇ ਵਿੱਚ ਤੁਸੀਂ ਆਪਦੀ ਰੇਤ ਚੁੱਕ ਲਓ।
4 ਸਾਲ, 5 ਸਾਲ ਹੈ, ਲੰਬਾ ਸਮਾਂ, ਉਹ ਆਪਦੀਆਂ ਪੈਲੀਆਂ ਫਿਰ ਸਹਿਜੇ ਸਹਿਜੇ ਵਿਚਾਰੇ ਬਣਾ ਸਕਦੇ ਆ। ਹੋਰ ਇਹਦਾ ਨਹੀਂ ਗਾ ਹੱਲ।
ਬਿਲਕੁਲ, ਤਾਂ ਹੋਰ ਵੀ ਕਿਸਾਨ ਜੁੜੇ ਨੇ, ਗੱਲਬਾਤ ਕਰਨ ਜੀ। ਕੀ ਨਾਂ ਜੀ ਤੁਹਾਡਾ?
ਆਪਣਾ ਨਾਮ ਬੋਹੜ ਸਿੰਘ ਹੈ ਜੀ।
ਬੋਹੜ ਸਿੰਘ ਜੀ, ਅੱਜ ਜਿਹੜਾ LIC HFL ਵੱਲੋਂ ਜਿਹੜੀ ਇੱਥੇ ਇੱਕ ਮਦਦ ਜਿਹੜੀ ਕੀਤੀ ਗਈ ਕਿਸਾਨਾਂ ਦੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਇਹ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਡੇ ਵੀਰ ਵਰਿੰਦਰ ਜੀ ਦਾ, ਸਾਡੀ ਭੈਣ ਛੋਟੀ ਪ੍ਰਭਜੀਤ ਕੌਰ, ਜਿਨ੍ਹਾਂ ਨੇ ਕੰਪਨੀ ਦੇ ਨਾਲ LIC HFL ਨਾਲ ਜੁੜ ਕੇ ਸਾਡੀ ਬਹੁਤ ਵੱਡੀ ਮਦਦ ਕੀਤੀ ਆ। ਸਾਡੇ ਇਲਾਕੇ ਦੇ ਵਿੱਚ ਉਹਨਾਂ ਨੇ ਆਣ ਕੇ ਬਹੁਤ ਵਧੀਆ ਢੰਗ ਦੇ ਨਾਲ ਸਾਨੂੰ ਜੋ ਵੀ ਚੀਜ਼ਾਂ ਦਿੱਤੀਆਂ, ਬਹੁਤ ਸਹੂਲਤ ਦਿੱਤੀ ਹੈ ਜੀ। ਤੇ ਸਾਡੇ ਤੋਂ ਪਹਿਲਾਂ ਸਾਡੇ ਵੱਡੇ ਵੀਰ ਚੇਅਰਮੈਨ ਸਾਹਿਬ ਨੇ ਤੁਹਾਨੂੰ ਸਾਰੀਆਂ ਗੱਲਾਂ ਦੱਸੀਆਂ ਵੀ ਜੋ ਅਸੀਂ ਉਹਨਾਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਉਹ ਪੈਲੀ ਬੀਜਣ ਆਉਣ ਜਾਂ ਕੋਈ ਕਿਸੇ ਨੂੰ ਡੀਜ਼ਲ ਦੇਣ, ਅਸੀਂ ਇਹ ਨਹੀਂ ਆਂਹਦਾ ਮੈਂ ਵੀ ਮੇਰੀ ਪੈਲੀ ਉਹ ਆ, ਮੈਂ ਝੂਠ ਮਾਰਾਂ। ਉਹ ਪੈਲੀਆਂ ਦੇ ਵਿੱਚ ਆਣ ਕੇ ਵੇਖਣ ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ, ਜਿਹਦੀ ਪੈਲੀ ਚੋਂ ਅਗਲਾ ਮਾਲਕ ਖੜੋਵੇ, ਉਹਦੀ ਪੈਲੀ ਬੀਜੀ ਜਾਣ, ਨਾ ਉਹਨਾਂ ਨਾਲ ਧੋਖੇ ਧੜੀ ਹੋਵੇ, ਨਾ ਸਾਡੇ ਨਾਲ ਹੋਵੇ। ਇਹੋ ਜਿਹੀਆਂ ਗੱਲਾਂ ਬਣ ਰਹੀਆਂ ਵਾ ਕਈ, ਚਲੋ ਮੰਨਦੇ ਜ਼ਮੀਨ ਢਹਿ ਜਾਣਾ, ਉਹ ਜੇ ਜਿਹਦੀ ਬਚੀ ਉਹਦੀ ਬੀਜੀ ਜਾਵੇ, ਜਿੱਥੇ ਹੁਣ ਪਾਣੀ ਜ਼ਿਆਦਾ ਉਹਦੇ ਕੀ ਕਰਾਂਗੇ?
ਬਿਲਕੁਲ, ਪਹਿਲੋਂ ਨਾਂ ਲਿਖੇ ਜਾਣ, ਜਿਸ ਤਰ੍ਹਾਂ ਚੇਅਰਮੈਨ ਸਾਹਿਬ ਹੋਣਾਂ ਨੇ, ਹਨਾ, ਬਣਾਈ, ਲਿਸਟ ਬਣਾਈ, ਪਹਿਲੋਂ ਲਿਸਟ ਬਣਾਈ, ਨਾਂ ਲਿਖੇ, ਫਿਰ ਇੱਥੇ ਅੱਜ ਰਾਸ਼ਨ ਡਿਵਾਈਡ ਕੀਤਾ, ਚਾਰ ਡਿਵਾਈਡ ਕੀਤਾ ਜਾਂ ਚੋਕਰ ਡਿਵਾਈਡ ਕੀਤਾ, ਇਸ ਤਰੀਕੇ ਦੇ ਨਾਲ ਹੀ ਜਿਹੜਾ ਤੁਸੀਂ ਚਾਹੁੰਦੇ ਹੋ ਨਾ।
ਹਾਂਜੀ, ਅਸੀਂ ਇਹਨਾਂ ਦੇ ਗਾੜੀ ਇਹ ਵੀ ਇੱਕ ਬੇਨਤੀ ਕਰਦੇ ਹਾਂ, ਅਸੀਂ ਤਾਂ ਰੱਬ ਗਾੜੀ ਗੁਰੂ ਘਰ ਖੜੇ ਹਾਂ, ਅਸੀਂ ਇਹ ਵੀ ਪ੍ਰਮਾਤਮਾ ਗਾੜੀ ਅਰਦਾਸ ਕਰਦੇ ਹਾਂ ਵੀ ਕਿਤੇ ਮਹਾਰਾਜ ਐਦੋਂ ਗਾਂਹ ਇਹੋ ਜਿਹੀ ਆਫਤ ਸਾਡੇ ਕਿਸੇ ਵੀ ਇਲਾਕੇ 'ਚ ਨਾ ਆਵੇ ਤੇ ਸਾਨੂੰ ਇਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਤੇ ਜੇ ਉਹਨਾਂ ਦੀ ਕਿਤੇ ਕੋਈ ਬਣੇ ਗੱਲ, ਤੇ ਜਿਵੇਂ ਇਸ ਪਿੰਡ ਨੂੰ ਵੀ ਉਧਰ ਬੇੜੀ ਦਿੱਤੀ ਆ, ਕਿ ਜਦੋਂ ਇਹੋ ਜਿਹੀ ਆਫਤ ਆਉਂਦੀ ਸਾਰਿਆਂ ਨੂੰ ਇੱਕੋ ਜਿਹਾ ਟਾਈਮ ਹੋ ਜਾਂਦਾ, ਤੇ ਸਾਡੇ ਵੀ ਭਾਵੇਂ ਛੋਟੀ ਬੇੜੀ ਦਾ ਕਿਤੇ ਪ੍ਰਬੰਧ ਕਰ ਦੇਣ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਬਿਲਕੁਲ, ਤਾਂ ਹੋਰ ਵੀ ਲੋਕ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਤਾਂ ਤਸਵੀਰਾਂ ਪਹਿਲੋਂ ਸਾਰੀਆਂ ਦਿਖਾ ਦਿਓ। ਤਾਂ ਜੋ ਇਸ ਵਕਤ LIC HFL ਵੱਲੋਂ ਜਿਹੜਾ ਉਪਰਾਲਾ ਜਿਹੜਾ ਕੀਤਾ ਗਿਆ ਹੈ, ਤਾਂ ਚਾਰਾ ਵੀ ਵੰਡਿਆ ਜਾ ਰਿਹਾ ਹੈ, ਚੋਕਰ ਵੰਡਿਆ ਜਾ ਰਿਹਾ ਹੈ, ਉੱਥੇ ਹੀ ਰਾਸ਼ਨ ਦੀਆਂ ਕਿੱਟਾਂ ਵੀ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ। Sada Punjab Canada TV ਦੇ ਲਈ ਕੈਮਰਾ ਪਰਸਨ ਦੇ ਨਾਲ ਕਪਿਲ ਗਿੱਲ ਦੀ ਰਿਪੋਰਟ।